ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਹ ਧਾਰੀਵਾਲ ਨਹਿਰ ਦੇ ਉੱਤੇ ਨਾ ਆਹ ਮੋਟਰਸਾਈਕਲ ਖਲੋਤਾ ਵਾ ਉਹਦਾ, ਤੇ ਵੀਰ ਕਹਿੰਦੇ ਵੀ ਛਾਲ ਮਾਰ ਗਿਆ ਵਾ। ਨਹਿਰ ਧਾਰੀਵਾਲ ਦੇ ਵਿੱਚ ਛਾਲ ਮਾਰ ਗਿਆ ਵਾ। ਇਹ ਹੈ ਵੀ ਉਹਦਾ ਮੁੰਡੇ ਦਾ ਪਰਨਾ ਲੱਭਾ ਵਾ ਤੇ ਮੁੰਡਾ ਛਾਲ ਮਾਰ ਗਿਆ ਵਾ। ਕਾਗਜ਼ ਪੱਤਰ ਦੇ ਲਿਖੇ ਇੱਕ ਲੱਭੇ ਆ ਕਾਗਜ਼। ਆ ਭਾਜੀ ਦੱਸਿਓ ਨਾਂ ਕੀ ਭਲਾ?
ਉਹਦਾ ਨਾਂ ਉੱਤੇ ਰਜਿਸਟਰ ਤੇ ਲਿਖਿਆ।
ਨਾਂ ਕੀ ਭਾਈ ਉਹਦਾ?
ਸੁਖਮਨਦੀਪ ਸਿੰਘ ਕਲਸੀ।
ਸੁਖਮਨਦੀਪ ਸਿੰਘ ਜੀ, ਸੁਖਮਨਦੀਪ ਸਿੰਘ।
ਆਹ ਏਦਾਂ ਸਿੱਧਾ ਕਰਨਾ।
ਕਲਸੀ, ਸੁਖਮਨਦੀਪ ਸਿੰਘ ਕਲਸੀ।
ਇਹ ਮਨਪ੍ਰੀਤ ਕੌਰ ਬਾਜਵਾ।
ਮਨਪ੍ਰੀਤ ਕੌਰ ਬਾਜਵਾ। ਇਹ ਧਾਰੀਵਾਲ ਦੇ ਨਹਿਰ ਦੇ ਉੱਪਰ ਖਲੋਤਾ ਹੈ ਭਾਈ ਮੋਟਰਸਾਈਕਲ। ਤੇ ਜੇ ਕਿਸੇ ਨੂੰ ਜਾਣ ਪਛਾਣ ਹੈਗੀ ਹੈ, ਕਿਸੇ ਦੀ ਜਾਣ ਪਛਾਣ ਹੈਗੀ ਹੈ, ਤੇ ਧਾਰੀਵਾਲ ਥਾਣੇ ਵਿੱਚ ਆਣ ਕੇ ਦੱਸ ਸਕਦਾ ਜੀ। ਇਹ ਆਰਸੀ ਦੀ ਫੋਟੋ ਜੇ ਜੀ ਉਹਦੀ। ਧੰਨਵਾਦ ਜੀ।